ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ Harman Brar. ਅੱਜ ਆਪਾਂ ਆਏ ਜਵੰਦਾ ਸਟੱਡ ਫਾਰਮ, ਪਿੰਡ ਲੱਕੜ ਵਾਲਾ ਤੇ ਬਾਈ ਅੰਗਰੇਜ਼ ਹੋਰਾਂ ਕੋਲ। ਪਿਛਲੇ ਦਿਨੋਂ ਬਾਈਆਂ ਦਾ ਘੋੜਾ ਪੂਰਾ ਹੋ ਗਿਆ ਸੀ ਪ੍ਰਤਾਪ। ਪਹਿਲਾਂ ਤਾਂ ਚਲੋ ਬਹੁਤ ਵੱਡਾ ਘਾਟਾ ਪਿਆ ਲਾਈਨ ਨੂੰ, ਕਿਉਂਕਿ ਹਰ ਕੋਈ ਬੰਦਾ ਸ਼ੌਂਕ ਨਾਲ ਪਾਲਦਾ ਹਨਾ ਜਾਨਵਰ, ਫਿਰ ਜਦੋਂ ਐਡਾ ਘਾਟਾ ਪੈਂਦਾ ਬੰਦੇ ਨੂੰ, ਫਿਰ ਬੰਦੇ ਦਾ ਮਨ ਚੱਲ ਜਾਂਦਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਪ੍ਰਤਾਪ ਜਦੋਂ ਪੂਰਾ ਹੋ ਗਿਆ, ਹਾਂਜੀ, ਤੇ ਬੰਦੇ ਦਾ ਮਤਲਬ ਤੁਹਾਨੂੰ ਪਤਾ ਗਾ ਮਨ ਚੱਲ ਜਾਂਦਾ ਹਨਾ ਛੋਟੀ, ਤੇ then ਫਿਰ ਤੁਹਾਡਾ ਕਿਵੇਂ ਪਲਾਨ ਬਣਿਆ ਆਜ਼ਾਦ ਨੂੰ ਲੈ ਕੇ ਆਉਣ ਦਾ?
ਹਾਂਜੀ ਹਾਂਜੀ ਹਾਂਜੀ। ਗੱਲ ਇਹ ਹੈ ਵੀ ਆਪਾਂ ਨੂੰ ਬਾਈ ਤੇਈ ਸਾਲ ਹੋ ਗਏ ਮਤਲਬ ਵੀ ਘੋੜੀਆਂ ਵਾਲੀ ਲਾਈਨ 'ਚ ਪਿਆ ਨੂੰ, ਅਤੇ ਜਾਨਵਰ ਤਾਂ ਸਾਰੇ ਹੀ ਰੂਹ ਨਾਲ ਆਪਾਂ ਰੱਖਦੇ ਹਾਂ, ਪਰ ਪ੍ਰਤਾਪ ਨਾਲ ਤਾਂ ਐਂ ਸੀਗਾ ਵੀ ਜਿਵੇਂ ਪੁੱਤਾਂ ਵਾਲਾ ਰਿਸ਼ਤਾ ਹੁੰਦਾ।
ਅੱਛਾ ਜੀ। ਹਾਂਜੀ ਹਾਂਜੀ।
ਚਲੋ ਜਾ ਵੜਿਆ ਉਹ, ਥੋੜ੍ਹਾ ਬਹੁਤਾ ਦਰਦ ਹੋਇਆ ਅਤੇ ਪੂਰਾ ਹੋ ਗਿਆ।
ਹਾਂਜੀ।
ਉਹਦਾ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ ਗਾ, ਅਤੇ ਦਿਲੋਂ ਬਾਹਲਾ ਲਗਾਅ ਸੀ ਘੋੜੇ ਨਾਲ, ਅਤੇ ਇੱਕ ਵਾਰੀ ਮਨ ਤਾਂ ਐਂ ਸੀਗਾ ਵੀ ਆਪਾਂ ਜਾਨਵਰ ਰੱਖਣੇ ਨਹੀਂ ਗਾ।
ਹਾਂਜੀ ਹਾਂਜੀ। ਹਾਂਜੀ।
ਚਲੋ ਫਿਰ ਵੀ ਪਰਿਵਾਰ ਦਾ ਸਹਾਰਾ ਸੀਗਾ, ਭਰਾਵਾਂ ਦਾ ਸਹਾਰਾ ਸੀਗਾ ਵੀ ਨਹੀਂ, ਕੋਈ ਨਾ ਕੋਈ ਜਾਨਵਰ ਲੈ ਕੇ ਆਓ।
ਹਾਂਜੀ।
ਫਿਰ ਇਹ ਆਜ਼ਾਦ ਘੋੜਾ ਫਿਰ ਆਪਾਂ ਲਿਆਂਦਾ ਜੀ।
ਠੀਕ ਹੈ। ਆਜ਼ਾਦ ਦੀ ਗੱਲ ਕਰੀਏ ਆਪਾਂ ਜੀ ਇਹਦੇ ਖਾਨਦਾਨ ਦੀ, ਮਾਂ ਪੱਖੋਂ ਇਹ ਕਿ- ਕਿਹੜੇ ਖਾਨਦਾਨ ਦਾ?
ਜਿਹੜੀ ਇਹਦੀ ਮਾਂ ਜੀ ਨੁਕਰੀ ਘੋੜੀ ਹੈ, ਕੱਦ ਸਾਢੇ ਪੈਂਹਠ ਇੰਚ ਹੈ, ਡਾਇਰੈਕਟ ਸਮੁੰਦਰ ਦੀ ਹੈ ਜੀ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਤੇ ਪਿਓ ਪਾਸੇ?
ਪਿਓ ਆ ਜਿਹੜਾ ਗੋਬਿੰਦ ਘੋੜਾ ਜੀ।
ਠੀਕ ਹੈ ਜੀ। ਤੇ ਆਪਾਂ ਗੱਲ ਕਰੀਏ ਘੋੜਿਆਂ ਦੀ ਲਾਈਨ ਵਿੱਚ ਜਾਂ ਘੋੜਿਆਂ ਦੇ ਸ਼ੌਂਕ ਬਾਰੇ, ਤੇ ਤੁਸੀਂ ਇਹ ਸ਼ੁਰੂ ਤੋਂ ਪਿਛੋਕੜ ਹੀ ਤੁਹਾਡਾ ਏਦਾਂ ਦਾ ਜਾਂ ਤੁਹਾਨੂੰ ਸ਼ੌਂਕ ਪਿਆ ਜੀ?
ਹਾਂਜੀ ਹਾਂਜੀ। ਨਹੀਂ, ਇਕੱਲਾ ਮੈਨੂੰ ਸ਼ੌਂਕ ਸੀ, ਪਰਿਵਾਰ ਦੇ ਵਿੱਚ ਪਹਿਲਾਂ ਕੋਈ ਜਾਨਵਰ ਹੈ ਨਹੀਂ ਸੀ ਆਪਣੇ।
ਅੱਛਾ ਜੀ।
ਤੇ ਦੋ ਹਜ਼ਾਰ ਦੋ ਦੇ ਵਿੱਚ ਪਹਿਲਾਂ ਆਪਾਂ ਬਛੇਰੀ ਲਈ ਆ, ਉਸ ਤੋਂ ਮੁੜ ਕੇ ਹੌਲੀ ਹੌਲੀ ਚਲੋ ਇੱਕ ਦੋ ਫਿਰ ਮੰਡੀਆਂ ਲਾਉਣ ਲੱਗ ਗਏ।
ਠੀਕ ਹੈ ਜੀ। ਅੱਛਾ ਜੀ।
ਪਹਿਲਾਂ ਪਰਿਵਾਰ ਦੇ ਵਿੱਚ ਸ਼ੌਂਕ ਹੈ ਨਹੀਂ ਸੀ ਕਿਸੇ ਨੂੰ, ਮੈਨੂੰ ਹੀ ਸੀਗਾ ਅਤੇ ਮੈਂ ਹੀ ਸ਼ੁਰੂਆਤ ਕੀਤੀ ਹੈ ਜੀ।
ਠੀਕ ਹੈ ਜੀ। ਸ਼ੌਂਕ ਇਕੱਲਾ ਘੋੜਿਆਂ ਦੇ ਵੀਰੇ ਹੋਰ ਵੀ ਬਹੁਤ ਨੇ?
ਹਾਂ, ਬਸ ਘੋੜੀਆਂ ਦਾ ਹੀ, ਬਾਕੀ ਖੇਤੀਬਾੜੀ ਕਰਦੇ ਆ ਨਾਲ ਜੀ।
ਠੀਕ ਹੈ, ਠੀਕ ਹੈ ਜੀ। ਤੇ ਆਪਾਂ ਗੱਲ ਕਰੀਏ ਜਿਵੇਂ ਘੋੜੇ ਵਾਲੀ ਲਾਈਨ ਵਿੱਚ ਅੱਜ ਦੇ ਟਾਈਮ ਵਿੱਚ ਬਹੁਤ ਕੁੜੀਆਂ ਵੀ ਆ ਰਹੀਆਂ ਹਨ, ਤੁਹਾਡਾ ਕੀ ਕਹਿਣਾ ਵੀ ਆਪਦੇ ਧੀ ਪੁੱਤ ਨੂੰ ਇਹ ਲਾਈਨ ਵਿੱਚ ਆਉਣਾ ਚਾਹੀਦਾ ਹੈ ਕਿ ਨਹੀਂ?
ਹਾਂਜੀ ਹਾਂਜੀ। ਆਉਣਾ ਚਾਹੀਦਾ ਜੀ, ਆਉਣਾ ਚਾਹੀਦਾ। ਸਾਡਾ ਵੀ ਸਾਰਾ ਪਰਿਵਾਰ ਆ ਯਕੀਨਨ ਦੇ ਪੂਰੀ ਦਿਲਚਸਪੀ ਰੱਖਦਾ। ਬੇਟੀ ਹੈ ਮੇਰੀ, ਬਾਹਰ ਗਈ ਹੈ, ਉਹਨੂੰ ਵੀ ਢਾਈ ਤਿੰਨ ਸਾਲ ਹੋ ਗਏ ਗਈ ਨੂੰ।
ਹਾਂਜੀ।
ਉਹ ਵੀ ਸਾਰੇ ਹੀ ਮਾਲਾ ਸ਼ੌਂਕ ਆ, ਬੇਟਾ ਮੇਰਾ ਉਹ ਵੀ ਪੂਰਾ ਸ਼ੌਂਕ ਰੱਖਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਜਿਵੇਂ ਕਿ ਕੁੜੀਆਂ ਕੋ ਮੇਲਿਆਂ ਵਿੱਚ ਵੀ ਹੁਣ ਤੁਹਾਨੂੰ ਪਤਾ ਜਾਂਦੀਆਂ ਨੇ ਹਨਾ, ਤੇ ਇੱਦਾਂ ਨੇ ਸ਼ੋਅ ਵਗੈਰਾ ਵਿੱਚ ਵੀ ਜਾਂਦੀਆਂ, ਤੇ ਕਿਵੇਂ ਲੱਗਦਾ ਹੈ ਕੁੜੀਆਂ ਨੂੰ ਦੇਖ ਕੇ ਤੁਹਾਨੂੰ?
ਹਾਂਜੀ ਹਾਂਜੀ, ਜਾਂਦੇ ਆ, ਜਾਂਦੇ ਜੀ, ਜਾਂਦੇ ਜੀ। ਨਹੀਂ, ਵਧੀਆ ਜੀ, ਜਾਣਾ ਚਾਹੀਦਾ ਜੀ, ਸ਼ੌਂਕ ਹੈ ਹਰੇਕ ਨੂੰ ਪੂਰਾ ਕਰਨਾ ਚਾਹੀਦਾ, ਕੁੜੀਆਂ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ।
ਹਾਂਜੀ। ਹਾਂਜੀ ਹਾਂਜੀ।
ਅਤੇ ਲਾਹੇਵੰਦ ਚੀਜ਼ ਆ, ਨਾਲੇ ਵਧੀਆ ਇੱਕ ਨਾਲੇ ਬੰਦੇ ਦਾ ਦਿਲ ਲੱਗਿਆ ਰਹਿੰਦਾ, ਨਾਲੇ ਆਪਣਾ ਖੇਤੀਬਾੜੀ ਤੋਂ ਇੱਕ ਲੈ ਇੱਕ ਧੰਦਾ ਵੀ ਹੈਗਾ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਹੈ। ਬਾਕੀ ਇੱਕ ਗੱਲ ਹੋਰ ਹੁੰਦੀ ਹੈ ਕਿ ਜੇ ਜਦੋਂ ਕੋਈ ਨਵਾਂ ਬੰਦਾ ਕੋਈ ਚੀਜ਼ ਰੱਖਦਾ ਗਾ, ਜੇ ਉਹਨੂੰ ਮਿਲ ਜੇ ਸ਼ੌਂਕ, ਸ਼ੌਂਕ ਆ ਬੰਦੇ ਨੂੰ ਹਨਾ, ਕਿ ਬੱਚੇ ਨੂੰ ਸ਼ੌਂਕ ਆ, ਜੇ ਉਹਨੂੰ ਸਹੀ ਚੀਜ਼ ਮਿਲ ਜੇ ਤਾਂ ਉਹਦੇ ਨਾਲ ਉਹਦਾ ਸ਼ੌਂਕ ਪੂਰਾ ਹੋ ਜਾਂਦਾ।
ਹਾਂਜੀ ਹਾਂਜੀ। ਹਾਂਜੀ
ਪਰ ਅੱਜ ਦੀ ਟਾਈਮ ਵਿੱਚ ਜੇ ਕੋਈ ਨਵਾਂ ਬੰਦਾ ਇਹ ਲਾਈਨ ਵਿੱਚ ਆਉਂਦਾ ਹੈ, ਕਈ ਵਾਰ ਉਹਨੂੰ ਗਲਤ ਚੀਜ਼, ਕੋਈ ਗਲਤ ਗਾਈਡਨੈਸ ਕਰ ਦਿੰਦਾ, ਉਹਦਾ ਬੰਦੇ ਦਾ ਸ਼ੌਂਕ ਮਰ ਜਾਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹ ਚੀਜ਼ ਬਾਰੇ ਤੁਹਾਡਾ ਕੀ ਖਿਆਲ ਹੈ?
ਉਹਦੇ 'ਚ ਐਂ ਜੀ, ਪਹਿਲੀ ਗੱਲ ਤਾਂ ਜਦੋਂ ਕੋਈ ਨਵਾਂ ਸ਼ੌਂਕ ਉੱਠਦਾ ਕਿਸੇ ਨੂੰ ਵੀ, ਉਹ ਪਹਿਲਾਂ ਬਸ਼ੇਰੀ ਵਾਲੇ ਪਾਸੇ ਜਾਂਦਾ ਵੀ ਆਪਾਂ ਬਸ਼ੇਰੀ ਪਾਲ ਲਈਏ, ਅਤੇ ਮਤਲਬ ਵੀ ਚਲੋ ਹਰੇਕ ਨੂੰ ਹੀ ਹੁੰਦਾ ਹੈ।
ਹਾਂਜੀ। ਹਾਂਜੀ।
ਤੇ ਕਾਰਨ ਇਹ ਹੈ ਵੀ ਪਹਿਲਾਂ ਆਪਾਂ ਜਦੋਂ ਸ਼ੁਰੂਆਤ ਕਰਨੀ ਹੈ, ਘੋੜੀ ਲੈ ਲਓ, ਚੰਬੀ ਘੋੜੀ ਲੈ ਲਓ, ਗੱਭਣ ਘੋੜੀ ਲੈ ਲਓ, ਦੋ ਕੁ ਲੱਖ ਦੇ ਆਸੇ-ਪਾਸੇ ਵਧੀਆ ਘੋੜੀ ਮਿਲ ਜਾਂਦੀ ਹੈ।
ਹਾਂਜੀ।
ਜਿਹੜੀ ਛੋਟੀ ਬੱਚੀ ਮੰਨ ਲਓ ਲੈਂਦੇ ਆ ਜਾਂ ਆਪਾਂ ਚਾਰ ਤੋਂ ਪੰਜ ਮਹੀਨੇ ਦੀ ਲੈ ਲੈਂਦੇ ਆ, ਉਹਦੇ ਵਿੱਚ ਸਮਾਂ ਲੱਗ ਜਾਂਦਾ, ਦੋ ਸਾਲ ਦਾ ਸਮਾਂ ਲੱਗ ਜਾਂਦਾ ਹੈ ਉਹਨੂੰ ਪਾਲਣ ਪੋਸ਼ਣ ਦੇ, ਉਦੋਂ ਨੂੰ ਉਹਦਾ ਸ਼ੌਂਕ ਹੀ ਖਤਮ ਹੋ ਜਾਂਦਾ ਹੈ।
ਹਾਂਜੀ। ਹਾਂਜੀ, ਇਹ ਤਾਂ ਹੈਗਾ ਜੀ।
ਤੇ ਗੱਭਣ ਘੋੜੀ ਤੋਂ ਸ਼ੁਰੂਆਤ ਕੀਤੀ ਹੋਵੇ ਵਧੀਆ। ਸਾਰੀ ਪਹਿਲਾਂ ਇੱਕ ਹੀ ਘਰੀਆਂ ਤਾਂ ਕਿਸੇ ਦੇ ਨਹੀਂ ਹੁੰਦੇ ਵੀ ਪਹਿਲਾਂ ਇੱਕ ਦੋ ਤਿੰਨ, ਹੌਲੀ ਹੌਲੀ ਚਲੋ ਮਹਾਰਾਜ ਦੀ ਕਿਰਪਾ ਨਾਲ ਵਧੀਆ ਲਾਈਨ ਲੱਗੀ ਹੈ। ਹਰੇਕ ਮੰਡੀ ਲਾਉਣੇ ਅਸੀਂ, ਹਰੇਕ ਮੰਡੀ ਤੇ ਜਾਂਦੇ ਹਾਂ। ਵਧੀਆ ਸੇਲ ਪਰਚੇਜ ਦਾ ਕੰਮ ਘਰੇ ਵੀ ਵਧੀਆ ਹੁੰਦਾ ਹੈ, ਮੇਲਿਆਂ 'ਚ ਵੀ ਵਧੀਆ ਹੁੰਦਾ। ਹੁਣ ਦੁਸਹਿਰਾ ਮੰਡੀ ਟੱਪੀ ਆ, ਉਦੋਂ ਪਹਿਲਾਂ ਜਗਰਾਉਂ ਮੰਡੀ ਤੇ ਵਧੀਆ ਜਾਨਵਰ ਸੇਲ ਹੋਏ ਆ, ਵਧੀਆ ਉਤਸ਼ਾਹ ਸੀਗਾ, ਵਧੀਆ ਸੱਜਣ ਮਿੱਤਰ ਮਿਲੇ, ਵਧੀਆ ਮੰਨ ਲਓ ਖਰੀਦ ਹੋਈ ਉੱਥੇ ਵੀ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਤੁਸੀਂ ਵੀ ਸੇਲ ਪਰਚੇਸ ਦਾ ਕਰਦੇ ਹੋ?
ਹਾਂ, ਪੂਰਾ ਕਰਦੇ ਹਾਂ ਸੇਲ ਪਰਚੇਜ ਦਾ।
ਤੇ ਐਟ ਅ ਟਾਈਮ ਮਤਲਬ ਕਿ ਫਾਰਮ ਤੇ ਕਿੰਨੇ ਕੁ ਤੇ ਸੇਲ ਤੇ ਕਿੰਨੇ ਕੁ ਆਪਣੇ?
ਫਾਰਮ ਤੇ ਛੇ ਸੱਤ ਜਾਨਵਰ ਹੈਗੇ ਆਪਣੇ, ਸੇਲ ਵਾਲੀ ਹੈ ਸਾਰੇ।
ਸੇਲ ਵਾਲੀ ਹੈ ਸਾਰੇ।
ਹਾਂ,
ਬਾਕੀ ਤੁਸੀਂ ਜੇ ਕੋਈ ਘੋੜੇ 'ਚ ਦਿਲਚਸਪ ਹੋਵੇ ਆਜ਼ਾਦ ਚ ਆਪਣੇ ਚ।
ਨਹੀਂ ਯਾਦ ਤਾਂ ਆਪਾਂ ਪਰਮਾਨੈਂਟ ਹੀ ਘਰ ਵਾਸਤੇ ਹੀ ਰੱਖਿਆ ਜੀ।
ਠੀਕ ਹੈ ਜੀ।
ਹਾਂਜੀ। ਹੋਰ ਇੱਕ ਦੋ ਬੱਚੇ ਨਿਗਾਹ 'ਚ ਕੀਤੇ, ਇੱਕ ਤਾਂ ਪ੍ਰਤਾਪ ਦਾ ਵਛੇਰਾ, ਇੱਕ ਸਮੁੰਦਰ ਘੋੜੇ ਦਾ ਵਛੇਰਾ।
ਹਾਂਜੀ। ਹਾਂਜੀ ਹਾਂਜੀ।
ਸ਼ਾਇਦ ਮਹਾਰਾਜ ਨੂੰ ਚਾਹਾ ਤਾਂ ਇੱਕ ਵਛੇਰਾ ਜ਼ਰੂਰ ਲੈ ਕੇ ਆਵਾਂਗੇ ਮਾਘੀ ਤੋਂ ਪਹਿਲਾਂ।
ਹਾਂਜੀ, ਬਾਕੀ ਏਦਾਂ ਹੁੰਦਾ ਨਾ ਵੀ ਦਾਣੇ ਪਾਣੀ ਦੀ ਗੱਲਬਾਤ ਹੁੰਦੀ ਆ, ਬਾਕੀ ਬੰਦੇ ਦੇ ਆਪਦੇ ਕਰਮ ਹੁੰਦੇ ਆ।
ਹਾਂਜੀ ਹਾਂਜੀ, ਮੇਨ ਗੱਲ ਤਾਂ ਹੈਗੀ। ਹਾਂਜੀ ਹਾਂਜੀ।
ਇੱਕ ਜਿਹੜੇ ਲੋਕੀ ਕਹਿੰਦੇ ਆ ਵੀ ਸਾ- ਸਾਨੂੰ ਘੋੜੀ ਨੇ ਵਾਧਾ ਨਹੀਂ ਕੀਤਾ ਜਾਂ ਘੋੜੀ ਦਾ ਪੈੜ ਮਾੜਾ ਗਾ।
ਦੇਖੋ, ਜਾਨਵਰ ਆ ਜਿਹੜਾ ਇਹ ਗੁਰੂ ਮਹਾਰਾਜ ਦੀ ਸਵਾਰੀ ਹੈ ਜੀ, ਜਿਹਨੇ ਸੰਭਾਲ ਕੀਤੀ ਹੈ, ਦੇਖ ਰੇਖ ਕੀਤੀ ਹੈ।
ਹਾਂਜੀ।
ਜੇ ਆਪਾਂ ਉੱਥੋਂ ਖਰੀਦ ਕੇ ਘਰੇ ਲਿਆ ਕੇ ਉਹਨੂੰ ਦਾਣਾ ਫੱਕਾ ਹੀ ਨਾ ਪਾਵਾਂਗੇ ਤੇ ਸੰਭਾਲ ਨਾ ਕਰਾਂਗੇ ਤੇ ਉਹਨੇ ਵਾਧਾ ਨਹੀਂ ਕਰਨਾ।
ਹਾਂਜੀ। ਹਾਂਜੀ, ਇਹ ਤਾਂ ਹੈਗਾ ਹੀ।
ਜਿਹਨੇ ਮਿਹਨਤ ਕੀਤੀ ਹੈ, ਦਿਲੋਂ ਸੰਭਾਲਿਆ ਹੈ, ਤੇ ਮਿਹਨਤ ਜਿਹੜੇ ਨੇ ਵੀ ਇਨਸਾਨ ਨੇ ਕੀਤੀ, ਉਹ ਮਾਰਵਾੜੀ 'ਚ ਕੀਤੀ ਹੈ, ਭਾਵੇਂ ਦੀ ਨੁਕਰੇ 'ਚ ਕੀਤੀ ਹੈ, ਘੋੜੀਆਂ 'ਚ ਕੀਤੀ ਹੈ, ਭਾਵੇਂ ਦੀ ਸਟਾਲੀਅਨ ਘੋੜੇ 'ਚ ਕੀਤੀ ਹੈ, ਤੇ ਪ੍ਰਮਾਤਮਾ ਨੇ ਲੁਕੋ ਕੇ ਨਹੀਂ ਕੁਛ ਰੱਖਿਆ।
ਹਾਂਜੀ। ਹਾਂਜੀ, ਤਾਂ ਹੈ। ਬਾਕੀ ਆਪਣੇ ਪਿੱਛੇ ਦਿਨੋਂ ਘੋੜਾ ਪੂਰਾ ਹੋਇਆ ਸੀ ਪ੍ਰਤਾਪ, ਤੇ ਬੜੇ ਭਰਾਵਾਂ ਨੂੰ ਇਹ ਚੀਜ਼ ਨਹੀਂ ਪਤਾ ਵੀ ਉਹ ਉਹਦੇ ਪੂਰੇ ਹੋਣ ਦਾ ਕਾਰਨ ਕੀ ਸੀ ਜਾਂ ਉਹਨੂੰ ਕੀ ਕੁਛ ਕੀ ਬਣਿਆ ਉਹਦੇ ਨਾਲ, ਭਾਣਾ ਕੀ ਵਰ।
ਹਾਂਜੀ। ਦੇਖੋ, ਕਾਰਨ ਇਹ ਹੈ ਵੀ ਜਿਵੇਂ ਹੁਣ ਮੰਨ ਲਓ ਕੱਲ੍ਹ ਘੋੜਾ ਪੂਰਾ ਹੋਇਆ ਮਾਰਵਾੜੀ,
ਹਾਂਜੀ।
ਉਦੋਂ ਵੀ ਇੱਕ ਮੌਜਰ ਘੋੜਾ ਮਰਿਆ, ਇੱਕ ਵਕੀਲ ਘੋੜਾ ਮਰਿਆ।
ਹਾਂਜੀ।
ਚਲੋ ਉਹਨਾਂ ਦੀ ਵਿਧੀ ਵੈਸੇ ਬਣ ਗਈ, ਚਲੋ ਇਕੱਠਿਆਂ ਦਾ ਮੰਨ ਲਾ ਜਾਣਾ ਹੋ ਗਿਆ।
ਹਾਂਜੀ।
ਚਲੋ ਆਪਾਂ ਤਾਂ ਦੇਖ ਰੇਖ ਤੇ ਸੰਭਾਲ ਕਰ ਸਕਦੇ ਹਾਂ, ਜਿਹੜੇ ਸਾਹ ਉਹ ਪ੍ਰਮਾਤਮਾ ਨੇ ਪਾਉਣੇ ਆ ਤੇ ਪ੍ਰਮਾਤਮਾ ਨੇ ਕੱਢਣੇ ਆ।
ਹਾਂਜੀ। ਹਾਂਜੀ।
ਤੇ ਕੋਈ ਇਹੋ ਜਿਹੀ ਗੱਲ ਨਹੀਂ ਸੀਗੀ, ਵਧੀਆ ਘਰੇ ਇਹ ਤੋਂ ਪਹਿਲਾਂ ਵੀ ਚਾਰ ਸਾਲ ਆਪਣੇ ਕੋਲੇ ਰਿਹਾ ਪ੍ਰਤਾਪ, ਤੇ ਵਧੀਆ ਦੇਖ ਰੇਖ ਕਰਦੇ ਸੀਗੇ, ਕੋਈ ਉਹੋ ਜਿਹੀ ਗੱਲ ਨਹੀਂ ਸੀਗੀ।
ਹਾਂਜੀ। ਹਾਂਜੀ।
ਕਦੇ ਚਾਰ ਸਾਲ ਦੇ ਵਿੱਚ ਮੈਂ ਰਾਤ ਨਹੀਂ ਬਾਹਰ ਲਾਈ ਸੀਗੀ ਪ੍ਰਤਾਪ ਨੂੰ ਵੀ ਸੁੰਨਾ ਛੱਡਿਆ ਹੋਵੇ ਜਾਂ ਉਹਦੇ ਦਾਣਾ ਪਾਣੀ ਦੇ ਵਿੱਚ ਜਾਂ ਉਹਦੀ ਖੁਰਾਕ ਦੇ ਵਿੱਚ ਕਦੇ ਕਮੀ ਨਹੀਂ ਰੱਖੀ ਸੀਗੀ।
ਹਾਂਜੀ।
ਪਰ ਉਹ ਮਹਾਰਾਜ ਨੂੰ ਜੋ ਮਨਜ਼ੂਰ ਸੀਗਾ ਉਹ ਫਿਰ ਉਹਨੇ ਜੋ ਹੋਣਾ ਸੀ ਹੋ ਗਿਆ। ਫਿਰ ਚਲੋ ਜਿਹੜੇ ਕਰਦੇ ਹਾਂ ਇਹਨਾਂ ਦਾਣਾ ਪਾਣੀ, ਹਾਂ ਇੰਨੀ ਕੁ ਸੇਵਾ ਲਿਖੀ ਸੀ ਆਪਣੇ ਹੱਥੋਂ, ਚਲੋ ਉਨੀ ਆਪਾਂ ਵੀ ਭੋਗ ਗਿਆ ਪੂਰੀ ਕਰਮ ਵਾਲਾ।
ਬਸ ਉਹਦਾ ਇੰਨਾ ਦਾਣਾ ਪਾਣੀ ਤੁਹਾਡੇ ਘਰੇ ਰੱਖਿਆ ਸੀਗਾ। ਹਾਂਜੀ।
ਚਲੋ ਇਹ ਤਾਂ ਹੁੰਦਾ ਹੀ ਹੈ ਜੀ, ਬਾਕੀ ਕਰਮਾਂ ਦੀ ਗੱਲ ਹੁੰਦੀ ਸਭ ਤੋਂ ਵੱਡੀ ਗੱਲ ਤਾਂ ਜੀ।
ਹਾਂਜੀ ਹਾਂਜੀ ਹਾਂਜੀ, ਕਰਮਾਂ ਦੀ ਗੱਲ ਆ। ਹਾਂਜੀ ਹਾਂਜੀ, ਜਾਣਾ ਸੀ, ਹਾਂ, ਆਉਣਾ ਸੀ, ਹਾਂ।
ਉਹਨੇ ਜਾਣਾ ਸੀਗਾ ਤੇ ਉਦੋਂ ਬਾਅਦ ਚ ਇਹ ਘੋੜੇ ਨੇ ਆਉਣਾ ਸੀਗਾ ਜੀ।
ਹਾਂਜੀ ਹਾਂਜੀ,
ਇੱਕ ਨਾ ਲੋਕੀ ਬੜਾ ਕਹਿੰਦੇ ਨਾ ਵੀ ਪੇਟ ਦਰਦ ਜੇ ਇਹਨਾਂ ਦੇ ਹੋ ਜੇ, ਮਤਲਬ ਬੜੇ ਲੋਕਾਂ ਦੇ ਦਿਲ ਵਿੱਚ ਇਹ ਵਹਿਮ ਪਾਇਆ ਹੋਇਆ ਕਈ ਲੋਕਾਂ ਨੇ ਵੀ ਜੇ ਇਹਨਾਂ ਦੇ ਪੇਟ ਦਰਦ ਹੋ ਜੇ ਨਾਲ ਦੀ ਨਾਲ ਮਰ ਜਾਂਦੇ ਆ ਜਾਂ ਆਏ ਆ ਜਾਂ ਯੋਂ ਆ।
ਹੋ ਜਾਂਦਾ ਜੀ ਕਈ ਵਾਰ। ਹੁਣ ਨਵਾਂ ਬੰਦਾ ਮੰਨ ਲਓ ਵੀ ਇਸ ਕੰਮ 'ਚ ਆਉਂਦਾ, ਅਗਲਾ ਕਹਿੰਦਾ ਨਹੀਂ ਯਾਰ ਇਹਨਾਂ ਨੂੰ ਨਾ ਲਓ, ਦਰਦ ਕਰਕੇ ਮੌਤ ਹੋ ਜਾਂਦੀ ਹੈ।
ਹਾਂਜੀ।
ਦੇਖੋ ਜੀ, ਇਨਸਾਨ ਤੇ ਲਾ ਲਓ, ਜਾਨਵਰਾਂ ਤੇ ਲਾ ਲਓ, ਕਿਸੇ ਤੇ ਵੀ ਲਾ ਲਓ, ਜੇ ਉਹਦੀ ਪੈਦਾਵਾਰ ਹੋਈ ਹੈ ਤੇ ਉਹਨੇ ਇੱਕ ਦਿਨ ਦੁਨੀਆ ਤੋਂ ਜਾਣਾ ਵੀ ਲਾਜ਼ਮੀ।
ਹਾਂਜੀ। ਹਾਂਜੀ।
ਇਨਸਾਨ ਚ ਲਾ ਲਓ, ਇਹ ਕੁਦਰਤੀ ਕੋਈ ਬਹਾਨੇ ਬਣ ਜਾਂਦਾ ਹੈ ਵੀ ਦਰਦ ਕਰਕੇ ਮੰਨ ਲਓ ਘੋੜੇ ਦੀ ਮੌਤ ਹੋ ਗਈ ਹੈ, ਜਾਂ ਵੈਸੇ ਢਿੱਲਾ ਹੋ ਗਿਆ, ਜਾਂ ਕੋਈ ਹਾਰਟ ਰੁਕ ਗਿਆ ਘੋੜੇ ਦਾ।
ਹਾਂਜੀ।
ਇਹ ਪ੍ਰੋਬਲਮ ਤਾਂ ਆਮ ਹੀ ਆ ਜਾਂਦੀਆਂ, ਕੋਈ ਐਡੀ ਵੱਡੀ ਗੱਲ ਨਹੀਂ ਗੀ। ਤੇ ਘੋੜੇ ਤੀਹ ਤੀਹ ਸਾਲ ਦੇ ਵੀ ਹੈਗੇ ਆ, ਪੈਂਤੀ ਪੈਂਤੀ ਸਾਲ ਦੇ ਵੀ ਹੈਗੇ ਆ, ਪਰ ਉਹ ਜਿਹੜੀ ਸੇਵਾ ਲਿਖੀ ਆ ਉਹ ਆਪਣੇ ਘਰ ਉਨੀ ਭੋਗਣੀ ਆ, ਉਨੀ ਲਿਖੀ ਆ, ਉਨੀ ਆਪਾਂ ਕਰ ਸਕਦੇ
ਹਾਂਜੀ। ਹਾਂਜੀ, ਇਹ ਤਾਂ ਹੈਗਾ ਹੀ ਹੈ। ਘੋੜੇ ਦੀ ਆਪਣੇ ਆਜ਼ਾਦ ਦੀ ਸਟੱਡ ਸਰਵਿਸ ਓਪਨ ਹੈ ਤੇ ਕਿੰਨੀ ਫੀਸ ਰੱਖੀ ਹੈ ਵੀਰੇ?
ਹਾਂ। ਹਾਂਜੀ ਹਾਂਜੀ, ਬਾਈ ਹਜ਼ਾਰ ਰੁਪਈਆ ਰੱਖੀ ਹੈ ਫੀਸ ਜੀ ਇਹਦੀ।
ਜੈਨੂਅਲ ਜੀ ਰੱਖੀ ਹੈ ਵੈਸੇ ਤਾਂ।
ਹਾਂ, ਜੈਨੂਅਨ ਰੱਖੀ ਹੈ ਜੀ।
ਹਾਂਜੀ।
ਚਲੋ ਜਦੋਂ ਬੱਚੇ ਆ ਗਏ ਹੌਲੀ ਹੌਲੀ, ਚਲੋ ਉਦੋਂ ਬਾਅਦ 'ਚ ਫਿਰ ਜਿਵੇਂ ਵੀ ਹੋਇਆ।
ਤੇ ਹਾਂਜੀ।
ਆਪਾਂ ਪਹਿਲਾਂ ਪ੍ਰਤਾਪ ਦੀ ਵੀ ਫੀਸ ਬਹੁਤ ਘੱਟ ਰੱਖੀ ਸੀਗੀ ਤੇ ਕਦੇ ਮੱਥੇ ਵੱਟ ਨਹੀਂ ਪਾਇਆ ਸੀਗਾ।
ਹਾਂਜੀ।
ਜੇ ਕਿਸੇ ਦੀ ਘੋੜੀ ਗੱਭਣ ਵੀ ਨਹੀਂ ਰਹੀ ਤੇ ਤਾਂ ਵੀ ਆਖਦੇ ਸੀ ਕੋਈ ਗੱਲ ਨਹੀਂ ਤੁਸੀਂ ਲੈ ਆਓ, ਕਦੇ ਮੱਥੇ ਵੱਟ ਨਹੀਂ ਪਾਇਆ ਸੀ।
ਠੀਕ ਹੈ। ਬਾਕੀ ਆਪਣੇ ਇੱਥੇ ਪ੍ਰਬੰਧ ਪੂਰਾ ਤੁਹਾਡੇ ਥਾਂ ਪੂਰਾ ਖੁੱਲ੍ਹਾ ਗਾ ਜੀ, ਤੇ ਡਾਕਟਰ ਵਗੈਰਾ ਦਾ ਵੀ ਸਾਰਾ?
ਪੂਰਾ ਪੂਰਾ, ਹਾਂਜੀ ਹਾਂਜੀ ਹਾਂਜੀ, ਪੂਰੀ ਸਹੂਲਤ ਆ ਜੀ। ਸਾਰੇ ਡਾਕਟਰ ਨਾਲ ਆਪਣਾ ਵਧੀਆ ਪ੍ਰੇਮ ਪਿਆਰ ਹੈਗਾ, ਸਾਰੇ ਆ ਜਾਂਦੇ ਆਪਣੇ ਕੋਲੇ।
ਹਾਂਜੀ। ਤੇ ਇਹਦੇ ਇਸ ਤੋਂ ਪਹਿਲਾਂ ਆਏ ਵੇ ਹੈਗੇ ਰਿਜ਼ਲਟ ਕਿ ਨਹੀਂ?
ਇਹਦੀਆਂ ਦੋ ਘੋੜੀਆਂ ਸੂਈਆਂ, ਦੋਵੇਂ ਨੁਕਰੀਆਂ ਸੂਈਆਂ, ਦੋਵਾਂ ਮਗਰੀ ਵਛੇਰੀਆਂ, ਬਹੁਤ ਚੰਗੀਆਂ ਵਛੇਰੀਆਂ ਆਈਆਂ।
ਹਾਂਜੀ। ਠੀਕ ਹੈ ਜੀ। ਤੇ ਆਪਣਾ ਜਿਹੜਾ ਘੋੜਾ ਪੂਰਾ ਹੋ ਗਿਆ ਉਸਦੇ ਕਿੰਨੇ ਕੁ ਬੱਚੇ ਆਏ ਵੇ ਤੇ ਕਿੰਨੀ ਘੋੜੀ ਉਹ ਤੋਂ ਕਵਰ ਹੋਈ ਹੈ ਤੁਹਾਡੇ ਇੱਥੇ?
ਉਹਦੇ ਤੋਂ ਘੋੜੀ ਜੀ ਇੱਕ ਹਜ਼ਾਰ ਤੇ ਸਤਾਹਠ ਘੋੜੀਆਂ ਦਾ ਰਿਕਾਰਡ ਆਪਣੇ ਕੋਲੇ।
ਠੀਕ ਹੈ ਜੀ।
ਤੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬੱਚੇ ਆ, ਬਹੁਤ ਚੰਗੀਆਂ ਘੋੜੀਆਂ ਮੇਟ ਹੋਈਆਂ ਜਿਹੜੇ ਮਗਰਲੇ ਸਾਲ 'ਚ ਹੋਈਆਂ, ਬਹੁਤ ਚੰਗੀਆਂ ਨੁਕਰੀਆਂ ਘੋੜੀਆਂ ਤੇ ਬਹੁਤ ਚੰਗੇ ਬੱਚੇ ਮਾਰਕੀਟ 'ਚ ਆਏ ਵੀ ਆ, ਸ਼ੋਆਂ ਦੇ ਵੀ ਜੇਤੂ ਰਹੇ ਆ ਬੱਚੇ ਆਪਣੇ ਵਾਲੇ ਪ੍ਰਤਾਪ ਦੇ।
ਹਾਂਜੀ। ਠੀਕ ਹੈ। ਹਾਂਜੀ।
ਤੇ ਹੁਣ ਆਉਣ ਵਾਲੇ ਸਮੇਂ 'ਚ ਹੋਰ ਵੀ ਬੱਚੇ ਬਹੁਤ ਚੰਗੇ ਆਉਣਗੇ।
ਠੀਕ ਹੈ ਜੀ। ਤੇ ਤੁਸੀਂ ਪ੍ਰਤਾਪ ਦਾ ਹੁਣ ਅੱਗੇ ਕੋਈ ਬੱਚਾ ਪਾਲਣ ਬਾਰੇ ਨਹੀਂ ਸੋਚਿਆ ਜਾਂ ਕੁਛ?
ਇੱਕ ਦੋ ਬੱਚੇ ਦੇਖੇ ਆ ਬਹੁਤ ਚੰਗੇ, ਜੇ ਪਰਮਾਤਮਾ ਨੂੰ ਚਾਹਿਆ ਮਿਹਰ ਹੋਈ ਤਾਂ ਜ਼ਰੂਰ ਲੈ ਕੇ ਆਵਾਂਗੇ।
ਹਾਂਜੀ। ਹਾਂਜੀ। ਠੀਕ ਹੈ ਜੀ। ਮਤਲਬ ਕਿ ਆਪਾਂ ਤੁਹਾਡੇ ਜਿਹੜੇ ਪ੍ਰਤਾਪ ਨੂੰ ਚਾਹਣ ਵਾਲੇ,
ਮੇਰੇ ਵੀ ਮਨ ਦੀ ਹੈਗੀ ਆ ਇੱਛਾ ਵੀ ਇੱਕ ਬੱਚਾ ਪ੍ਰਤਾਪ ਦਾ ਜ਼ਰੂਰ ਘਰੇ ਰੱਖ ਗਏ।
ਹਾਂਜੀ, ਬਾਕੀ ਪ੍ਰਤਾਪ ਨੂੰ ਚਾਹਣ ਵਾਲੇ ਸਾਰੇ ਵੀਰ ਨੋਟ ਕਰ ਲੈਣ।
ਬਹੁਤ ਬਹੁਤ ਹਾਂ, ਪ੍ਰਤਾਪ ਸੀ ਸਾਰੇ ਆਪਣੇ ਭੈਣ ਭਰਾਵਾਂ ਦਾ ਹੀ ਸੀਗਾ, ਉਹਦੇ ਚ ਕੋਈ ਦੂਜੀ ਰਾਇ ਹੈ ਨਹੀਂ ਸੀ।
ਹਾਂਜੀ। ਬਾਕੀ ਜਦੋਂ ਲਾਈਨ ਵਿੱਚ ਇਹ ਗੱਲ ਗਈ ਵੀ ਪ੍ਰਤਾਪ ਪੂਰਾ ਹੋ ਗਿਆ, ਲੋਕਾਂ ਨੇ ਬਹੁਤ ਦੁੱਖ ਮਨਾਇਆ ਇਹ ਚੀਜ਼ ਦਾ, ਹਨਾ।
ਹਾਂ ਹਾਂਜੀ ਹਾਂਜੀ, ਬਹੁਤ ਮਨਾਇਆ ਦੁੱਖ, ਹਾਂ।
ਬਾਕੀ ਏਦਾਂ ਵੀ ਜਾਨਵਰ ਦਾ ਦਾਣਾ ਪਾਣੀ ਹੁੰਦਾ ਗਾ।
ਹਾਂਜੀ ਹਾਂਜੀ
ਬਾਕੀ ਪ੍ਰਤਾਪ ਨੂੰ ਚਾਹਣ ਵਾਲਿਆਂ ਨੂੰ ਖੁਸ਼ਖਬਰੀ ਆ, ਬਾਈ ਹੋਰੇ ਹੁਣ ਅੱਗੇ ਬੱਚਾ ਉਹਨਾਂ ਦਾ ਲੈ ਕੇ ਆਉਣਗੇ ਤੇ ਅੱਗੇ ਪਾਲਣਗੇ। ਤੇ ਚਲੋ ਉਹ ਆਪਦੀਆਂ ਨਿਸ਼ਾਨੀਆਂ ਇਹ ਦੁਨੀਆ ਤੇ ਛੱਡ ਚੁੱਕਿਆ। ਵੈਸੇ ਦੁੱਖ ਤਾਂ ਬਹੁਤ ਹੁੰਦਾ ਕਿਉਂਕਿ ਹਰ ਕੋਈ ਪੂਰੇ ਮਨ ਨਾਲ ਜਾਨਵਰ ਆਪਦਾ ਪਾਲਦਾ ਹੁੰਦਾ ਗਾ। ਬਾਕੀ ਵੀਰੇ ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ।
ਹਾਂਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਇੱਥੇ ਆਉਣ ਤੇ ਲੱਕੜ ਵਾਲੇ ਪਿੰਡ ਤੇ।
ਹਾਂਜੀ। ਇੱਕ ਪ੍ਰੋਪਰ ਲੋਕੇਸ਼ਨ ਦੱਸ ਦਿਓ ਜੀ ਆਪਦੀ ਤੇ ਇੱਕ ਆਪਦਾ ਨੰਬਰ ਦੱਸ ਦਿਓ।
ਜੀ ਐਂ ਕਹਿੰਦੇ ਤੁਹਾਨੂੰ ਲੋਕੇਸ਼ਨ ਤਾਂ ਨੰਬਰ ਤੁਹਾਨੂੰ ਮੈਂ ਦੱਸ ਦਿੰਦਾ, ਬਾਨਵੇਂ ਪੰਜ ਸਤਾਹਠ ਜ਼ੀਰੋ ਇੱਕੀ ਸੌ।
ਹਾਂਜੀ, ਠੀਕ ਹੈ ਜੀ।
ਤੇ ਲੱਕੜ ਵਾਲੇ ਨੂੰ ਤਾਂ ਵੈਸੇ ਪ੍ਰਤਾਪ ਨੇ ਬਹੁਤ ਮਸ਼ਹੂਰ ਕੀਤਾ ਤੇ ਸਾਰੇ ਹੀ ਜਾਣਦੇ ਆ।
ਹਾਂਜੀ ਹਾਂਜੀ, ਉਹ ਤਾਂ ਆਲਮੋਸਟ ਸਭ ਨੂੰ ਪਤਾ ਹੀ ਹੈ ਜੀ।
ਹਾਂਜੀ ਹਾਂਜੀ, ਸਾਰਿਆਂ ਨੂੰ ਪਤਾ, ਸਾਰੇ ਸੱਜਣ ਮਿੱਤਰ ਜਿੰਨੇ ਹੈਗੇ ਘੋੜੀਆਂ ਵਾਲੇ ਸਾਰੇ ਹੀ ਜਾਣਦੇ ਆ ਜੀ।
ਹਾਂਜੀ ਹਾਂਜੀ, ਬਾਕੀ ਵੀਰੇ ਦਾ ਬਹੁਤ ਨਾਈਸ ਨੇਚਰ ਆ ਤੇ ਬਹੁਤ ਵਧੀਆ ਵੀਰਿਆਂ ਦਾ ਕੰਮ ਹੈਗਾ। ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ ਤੇ ਬਾਈ ਹੋਰੇ ਦੇ ਜਿਹੜਾ ਹੁਣ ਘੋੜਾ ਲੈ ਕੇ ਆਂਦਾ ਗਾ ਤੇ ਇਸ ਦੀ ਉਮਰ ਰੱਬ ਲੰਬੀ ਕਰੇ। ਧੰਨਵਾਦ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।